ਸਾਧ ਸੰਗਤ, ਉੱਥੇ ਐਸੇ ਸਿੱਖਾਂ ਦਾ ਜ਼ਿਕਰ ਵੀ ਆਉਂਦਾ ਹੈ ਜਿਨ੍ਹਾਂ ਨੇ ਦਸ ਦਸ ਬਰੇ ਤੱਕ ਸਤਿਗੁਰੂ ਜੀ ਵਾਸਤੇ ਦਹੀਂ ਤੇ ਖਿਚੜੀ ਤਿਆਰ ਕਰਕੇ ਲਿਆਉਂਦੇ ਰਹੇ, ਇਹੋ ਜਿਹੀ ਸੇਵਾ ਨਿਭਾਈ। ਉੱਥੇ ਬਚਨ ਵੀ ਆਉਂਦੇ ਨੇ ਕਿ ਤਪੇ ਨੇ ਸਤਿਗੁਰੂ ਜੀ ਨੂੰ ਖੰਡੂਰ ਤੋਂ ਕਢਵਾ ਦਿੱਤਾ ਸੀ। ਜਦ ਕਾਲ ਪਿਆ, ਬਰਸਾਤ ਨਹੀਂ ਹੋਈ, ਗੁਰੂ ਅਮਰਦਾਸ ਜੀ ਦੇ ਬਚਨਾਂ ਨਾਲ ਉਸ ਤਪੇ ਦਾ ਅੰਤ ਹੋਇਆ ਸੀ। ਬੇਅੰਤ ਉੱਥੇ ਸਤਿਗੁਰਾਂ ਕੌਤਕ ਵਰਤਾਏ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਬਾਰਾਂ ਸਾਲ ਗਾਗਰ ਦੀ ਸੇਵਾ ਕੀਤੀ, ਬਿਆਸਾ ਤੋਂ ਜਲ ਲਿਆ ਕੇ ਸਤਿਗੁਰਾਂ ਨੂੰ ਇਸ਼ਨਾਨ ਕਰਾਇਆ। ਸਾਧ ਸੰਗਤ ਜੀ, ਮਾਤਾ ਖੀਵੀ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਜੀ ਨੇ ਲੰਗਰ ਵਿੱਚ ਉੱਥੇ ਅੰਮ੍ਰਿਤ ਵਰਗੀ ਖੀਰ ਵਰਤਾਈ। ਸਾਧ ਸੰਗਤ ਜੀ, ਜਦੋਂ ਉਹ ਸਮਾਂ ਆਇਆ ਕਿ ਗੁਰਤਾ ਗੱਦੀ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਨੂੰ ਮਹਾਰਾਜ ਨੇ ਬਖਸ਼ੀ ਤੇ ਆਪਣਾ ਅੰਤਮ ਸਮਾਂ ਜਿਹੜਾ ਸੀ ਮਹਾਰਾਜ ਸੱਚੇ ਪਾਤਸ਼ਾਹ ਨੇ ਸੱਚਖੰਡ ਪਿਆਨਾ ਕਰਨਾ ਅਸੂਲ ਹੈ। ਜੋ ਸੰਸਾਰ ਦੇ ਵਿੱਚ ਜਨਮ ਲੈ ਕੇ ਆਉਂਦਾ ਹੈ ਉਹਨੇ ਜਾਣਾ ਉਸੇ ਵਿਧੀ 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 ਅਨੁਸਾਰ, ਮਰਜ਼ਾਦਾ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਵੀ ਸੱਚਖੰਡ ਦਾ ਤਿਆਰਾ ਕੀਤਾ। ਉਸ ਸਮੇਂ ਧੰਨ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਬਿਰਾਜਿਆ ਕਰਦੇ ਸਨ। ਇਸ ਨਵੇਂ ਨਗਰ ਦੀ ਉਸਾਰੀ ਸਤਿਗੁਰਾਂ ਨੇ ਕੀਤੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਤਿਗੁਰੂ ਜੀ ਨੇ ਸੱਚਖੰਡ ਦੀ ਤਿਆਰੀ ਕੀਤੀ ਹੈ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਵੀ ਬੈਰਾਗੀ ਬੈਰਾਗ ਵਿੱਚ ਆ ਗਏ, ਕਿਉਂਕਿ ਪਿਆਰੇ ਦਾ ਵਿਛੋੜਾ, ਜਿਸ ਪਿਆਰੇ ਸਿਉ ਨੇਹੁ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਸਾਧ ਸੰਗਤ ਜੀ, ਸਤਿਗੁਰੂ ਅਭੇਦ ਪੁਰਸ਼ ਨੇ, ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਅੰਤਮ ਸਮਾਂ ਸੀ ਉਦੋਂ ਜਪਾਇਆ ਸੀ ਸਤਨਾਮ ਵਾਹਿਗੁਰੂ। ਕਾਹਦੇ ਵਿੱਚ ਸਿੱਖਾਂ ਦੀ ਬਿਰਤੀ ਜੋੜੀ? ਵਾਹਿਗੁਰੂ ਦੇ ਨਾਮ ਵਿੱਚ ਜੋੜ ਦਿੱਤੀ। ਵਾਹਿਗੁਰੂ ਗੁਰ ਮੰਤਰ ਹੈ ਤੇ ਸਤਨਾਮ ਮੂਲ ਮੰਤਰ ਦਾ ਸੰਖੇਪ ਹੈ। ਤਾਂ ਹੀ ਪਹਿਲਾਂ ਸਿੱਖ ਜਪਿਆ ਕਰਦੇ ਸਤਨਾਮ ਵਾਹਿਗੁਰੂ।
ਵਾਹਿਗੁਰੂ।
ਸਾਧ ਸੰਗਤ ਜੀ, ਸਤਨਾਮ ਜਪਾਇਆ, ਵਾਹਿਗੁਰੂ ਦਾ ਨਾਮ ਜਪਾਇਆ ਸੀ ਤੇ ਗੁਰੂ ਅੰਗਦ ਸਾਹਿਬ ਜੀ ਨੇ ਵੀ ਐਸੀ ਕਿਰਪਾ ਕੀਤੀ ਕਿ ਉਸ ਟਾਈਮ ਸਿੱਖਾਂ ਦੀ ਬਿਰਤੀ ਵਾਹਿਗੁਰੂ ਦੇ ਨਾਮ ਨਾਲ ਜੋੜ ਦਿੱਤੀ, ਭਾਈ ਨਾਮ ਨਾਲ ਜੁੜੋ। ਜਿਉਂ-ਜਿਉਂ ਸੰਗਤਾਂ ਨੂੰ ਪਤਾ ਲੱਗਿਆ ਤੇ ਵਹੀਰਾਂ ਘੱਤ ਦਿੱਤੀਆਂ ਖਡੂਰ ਸਾਹਿਬ ਦੀ ਪਾਵਨ ਧਰਤੀ ਨੂੰ। ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ। ਕਿਹੜੇ ਸਤਿਗੁਰੂ ਨੇ? ਜਿਹੜੇ ਅਜ਼ਰ ਨੂੰ ਜਰਨ ਵਾਲੇ ਨੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਤ ਬਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ।
ਦੇਵਤੇ ਕੀਏ ਵਾਰ।
ਇਉਂ ਪ੍ਰੇਮ ਨਾਲ ਪੜ੍ਹਿਓ ਸਾਰੇ। ਜਾਮਾ ਬਲਿਹਾਰੇ ਜੀ ਮੈਂ ਐਸਿਆਂ ਗੁਰਾਂ ਤੋਂ, ਜਾਮਾ ਬਲਿਹਾਰੇ ਜੀ ਮੈਂ ਐਸਿਆਂ ਗੁਰਾਂ ਤੋਂ,
ਜਾਵਾਂ ਬਲਿਹਾਰੇ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰੇ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਮਾ ਬਲਿਹਾਰੇ ਐਸਿਆਂ ਗੁਰਾਂ ਤੋਂ, ਜਾਮਾ ਬਲਿਹਾਰੇ ਐਸਿਆਂ ਗੁਰਾਂ ਤੋਂ।
ਓ ਜਾਵਾਂ ਬਲਿਹਾਰੇ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰੇ ਐਸਿਆਂ ਗੁਰਾਂ ਤੋਂ।
ਜੀ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ।
ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ, ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ।
ਜਾਮਾ ਬਲਿਹਾਰੇ ਜੀ ਮੈਂ ਐਸਿਆਂ, ਜਾਮਾ ਬਲਿਹਾਰੇ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰੇ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰੇ ਜੀ ਮੈਂ ਐਸਿਆਂ ਗੁਰਾਂ ਤੋਂ।
ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ।
ਸਦਵਾਰ
ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ,
ਹਜ਼ਾਰ ਘੋਰ ਅੰਧਾਰ
ਤੇ ਗੁਰੂ ਤੋਂ ਬਿਨਾਂ ਤਾਂ ਅੰਧੇਰਾ ਹੈ। ਐਸੇ ਸਤਿਗੁਰੂ ਤੋਂ ਕੁਰਬਾਨ ਜਾਈਏ, ਹਉ ਕੁਰਬਾਨ ਜਾਈ ਤੇਰਾ ਨਾਵੈ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ ਸੋ ਜਸ ਤੇਰਾ।
ਗਾਵੈ
ਐਸੇ ਮਹਾਨ ਸਤਿਗੁਰੂ ਜਰਨ ਸ਼ਕਤੀ ਵਾਲੇ, ਜਿੱਥੇ ਮੌਤ ਆਦਿ ਦਾ ਕੋਈ ਭੈ ਤਾਂ ਉਹਨਾਂ ਦੇ ਸਿੱਖਾਂ ਨੂੰ ਵੀ ਨਹੀਂ ਹੈ, ਕਿਉਂਕਿ ਇੱਥੇ ਦਾ ਸਿਧਾਂਤ ਹੈ ਨਾ, ਭੈ ਕਾਹੂ ਕੋ ਦੇਤ ਨਹਿ।
ਦੇਤ ਨ
ਸਹਿਜ ਅਵਸਥਾ ਵਿੱਚ ਟਿਕਾ ਅਵਸਥਾ ਸਾਧ ਸੰਗਤ ਜੀ, ਜਦੋਂ ਸਹਿਜ ਅਵਸਥਾ ਆ ਜਾਵੇ, ਸਹਿਜ ਅਵਸਥਾ ਵਾਲਿਆਂ ਨੇ ਚਰਖੜੀਆਂ ਤੇ ਚੜ੍ਹਨਾ ਕੀਤਾ ਹੈ, ਸਹਿਜ ਅਵਸਥਾ ਵਾਲਿਆਂ ਨੇ ਹੀ ਬੰਦ ਬੰਦ ਕਟਵਾਏ ਨੇ, ਸਹਿਜ ਅਵਸਥਾ ਵਾਲਿਆਂ ਨੇ ਹੀ ਆਰੇ ਦੇ ਨਾਲ ਸਰੀਰ ਦੇ ਦੋ ਹਿੱਸੇ ਹੋਣ ਤੋਂ ਬਾਅਦ ਵੀ ਬਾਣੀ ਪੜ੍ਹੀ ਹੈ। ਅਸੰਖ ਜਪ, ਦੋ ਸਰੀਰ ਜਿੱਥੇ ਹੋ ਗਏ ਸੀ, ਪੰਜ ਪਰਮਾਣ ਪੰਜ ਪ੍ਰਧਾਨ ਦੀ ਪੌੜੀ ਤੋਂ ਬਾਅਦ, ਤੇ ਦੋ ਸਰੀਰ ਜਦੋਂ ਦੋ ਫਾੜ ਹੋਇਆ ਉੱਥੋਂ ਵੀ ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਸਹਿਜ ਅਵਸਥਾ, ਟਿਕਾ ਅਵਸਥਾ। ਜਰਨਾ ਕੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਤੱਕੋ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਧ ਸੰਗਤ ਜੀ, ਬਾਬਾ ਗੁਰਦਿੱਤਾ ਸਾਹਿਬ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਪੁੱਤਰ ਤਾਂ ਪਿਤਾ ਨੂੰ ਸਾਰੇ ਹੀ ਪਿਆਰੇ ਹੁੰਦੇ ਆ। ਇੱਕ ਵਾਰ ਦਾ ਜ਼ਿਕਰ, ਜਦੋਂ ਕਰਤਾਰਪੁਰ ਦੇ ਯੁੱਧ ਤੋਂ ਬਾਅਦ ਸਤਿਗੁਰੂ ਕੀਰਤਪੁਰ ਦੀ ਧਰਤੀ ਨੂੰ ਭਾਗ ਲਾ ਰਹੇ ਨੇ ਨਾ, ਮਾਤਾ ਨਾਨਕੀ ਜੀ ਨੇ ਖਿਆਲ ਕੀਤਾ ਕਿ ਸਤਿਗੁਰੂ ਜੀ ਮੇਰੇ ਪੁੱਤਰ ਨੂੰ ਬੜਾ ਅਦਬ ਤੇ ਮਾਣ ਦਿੰਦੇ ਆ, ਇਹ ਤਾਂ ਬੜਾ ਭੋਲੇ ਸੁਭਾਅ ਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਇਕਾਂਤ ਵਿੱਚ ਵਿਚਰਦੇ ਸਨ, ਘਰ ਦੇ ਜਿਹੜੇ ਧੰਦੇ ਸਨ ਉਹਨਾਂ ਤੋਂ ਨਿਰਲੇਪ ਰਹਿੰਦੇ, ਆਪਣੇ ਆਨੰਦ ਵਿੱਚ ਰਿਹਾ ਕਰਦੇ, ਬਹੁਤਾ ਸਮਾਂ ਆਪ ਜੀ ਚੁੱਪ ਰਹਿੰਦੇ ਸੀ, ਟਿਕਾਅ ਅਵਸਥਾ ਵਿੱਚ ਰਹਿੰਦੇ। ਇੱਦਾਂ ਦਾ ਸੁਭਾਅ ਨਹੀਂ ਸੀ ਵੀ ਜਿੱਥੇ ਚਾਰ ਸਿੱਖ ਗੱਲਾਂ ਕਰਦੇ ਆ ਉੱਥੇ ਚਲੇ ਗਏ, ਨਹੀਂ, ਜ਼ਿਆਦਾ ਸਮਾਂ ਇਕੱਲੇ ਬਤੀਤ ਕਰਦੇ। ਜਦ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਬਚਪਨ ਵਿੱਚ ਆਇਆ ਕਰਦੇ ਤੇ ਨਮਸਕਾਰ ਕਰਦੇ, ਦੋਵੇਂ ਹੱਥ ਜੋੜ ਕੇ ਸੀਸ ਪਿਤਾ ਸਤਿਗੁਰੂ ਦੇ ਚਰਨਾਂ ਦੇ ਉੱਤੇ ਧਰਦੇ। ਸਤਿਗੁਰੂ ਇੰਨਾ ਪਿਆਰ ਦਿੰਦੇ ਸਨ ਛੇਵੇਂ ਪਾਤਸ਼ਾਹ, ਸਾਧ ਸੰਗਤ ਜੀ ਇੰਨਾ ਅਦਬ ਦਿੰਦੇ ਸਨ ਮਹਾਰਾਜ, ਕਦੇ ਆਪਣਾ ਗੋਡਾ ਚੱਕ ਕੇ ਕਹਿੰਦੇ ਇੱਥੇ ਬੈਠ ਜਾ, ਗੱਜ ਕੇ ਆਖੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਤੇ ਕਦੇ ਆਪਣੇ ਛੋਟੇ ਪੁੱਤਰ ਨੂੰ ਬਾਂਹ ਤੋਂ ਫੜ ਕੇ ਪਾਸ ਬਿਠਾ ਲੈਂਦੇ। ਮਾਤਾ ਨਾਨਕੀ ਜੀ ਇਹ ਸਤਿਗੁਰਾਂ ਦੇ ਚੋਜ ਨੂੰ ਤੱਕਦੇ ਤੇ ਖਿਆਲ ਆਇਆ, ਮੇਰਾ ਪੁੱਤਰ ਤਾਂ ਭੋਲਾ ਹੈ, ਬਹੁਤਾ ਬੋਲਦਾ ਨਹੀਂ, ਜਿੱਥੇ ਬੈਠਦਾ ਉੱਥੇ ਬੈਠਾ ਰਹਿੰਦਾ ਇਕੱਲਾ, ਤੇ ਕਦੇ ਕਦੇ ਸਤਿਗੁਰਾਂ ਕੋਲ ਆਉਂਦਾ ਤੇ ਸਤਿਗੁਰੂ ਬੜਾ ਹੀ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਉਹਨਾਂ ਨੂੰ ਅਦਬ ਦਿੰਦੇ ਨੇ। ਇੱਕ ਦਿਨ ਮਨ 'ਚ ਸੋਚਿਆ ਵੀ ਸਤਿਗੁਰਾਂ ਨੂੰ ਪੁੱਛਾਂਗੇ ਕਿ ਇਹ ਖੇਡ ਕੀ ਹੈ, ਇਹ ਚੋਜ ਕੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਘਰ ਵਿੱਚ ਸੁਭਾਏ ਮਾਨ ਸਨ। ਗੁਰੂ ਤੇਗ ਬਹਾਦਰ ਸਾਹਿਬ ਆਏ, ਨਮਸਕਾਰ ਕੀਤੀ, ਉਵੇਂ ਹੀ ਸਤਿਗੁਰਾਂ ਨੇ ਬੜੇ ਪ੍ਰੇਮ ਦੇ ਨਾਲ ਕੋਲੇ ਬਿਠਾਇਆ।
ਹੁਣ ਘਰ ਦੇ ਵਿੱਚ ਮੌਕਾ ਸੀ, ਸੰਗਤਾਂ ਤੋਂ ਵਿਹਲ ਸੀ। ਮਾਤਾ ਨਾਨਕੀ ਨੇ ਪੁੱਛਿਆ ਕਿ ਸਤਿਗੁਰੂ ਜੀ ਇਹ ਕੀ ਚੋਜ ਹੈ? ਪੁੱਤਰ ਤਾਂ ਸਾਰੇ ਹੀ ਆਪ ਜੀ ਨੇ, ਆਪ ਜੀ ਦੇ ਨੇ, ਪਰ ਇਹ ਤਾਂ ਮੇਰਾ ਭੋਲਾ ਪੁੱਤਰ ਹੈ। ਤੁਸੀਂ ਦੂਸਰਿਆਂ ਨਾਲੋਂ ਇਹਨਾਂ ਨੂੰ ਵੱਧ ਕੇ ਅਦਬ ਦਿੰਦੇ ਹੋ, ਪਿਆਰ ਦਿੰਦੇ ਹੋ, ਇਹਦੇ ਵਿੱਚ ਕਾਰਨ ਕੀ ਹੈ? ਉੱਥੇ ਮਹਾਰਾਜ ਨੇ ਭਵਿੱਖਤ ਬਚਨ ਕੀਤਾ ਸੀ। ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਕਈ ਵਾਰ ਭਵਿੱਖਤ ਬਚਨ ਆਉਣਗੇ। ਆਉਣ ਵਾਲਾ ਜਿਹੜਾ ਸਮਾਂ ਸੀ ਉਹਦਾ ਵਰਣਨ ਸਤਿਗੁਰੂ ਐਸੇ ਮੌਕਿਆਂ ਤੇ ਵੱਖ-ਵੱਖ ਸਮੇਂ ਤੇ ਕਰਦੇ ਰਹੇ। ਕਹਿੰਦੇ ਨਾਨਕੀ ਤੇਰਾ ਜਿਹੜਾ ਪੁੱਤਰ ਹੈ ਇਹਨੂੰ ਇਸ ਕਰਕੇ ਅਸੀਂ ਅਦਬ ਸਤਿਕਾਰ ਆਪਣੇ ਨਾਲ ਬਿਠਾਉਂਦੇ ਹਾਂ ਕਿਉਂਕਿ ਇਹ ਅਜ਼ਰ ਨੂੰ ਜਰਨ ਵਾਲਾ ਹੈ। ਗੱਜ ਕੇ ਆਖੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਜਿਹੜਾ ਨਾ ਜਰਿਆ ਜਾਵੇ ਉਹਨੂੰ ਜਰਨ ਵਾਲਾ। ਕੋਈ ਉਹ ਹੁੰਦਾ ਭਾਈ ਭਿਖਾਰੀ ਹਰੇਕ ਨਹੀਂ ਬਣ ਸਕਿਆ। ਜੇ ਗੁਰੂ ਅਰਜਨ ਦੇਵ ਜੀ ਨੇ ਇਸ਼ਾਰਾ ਕੀਤਾ ਗੁਰਮੁਖਾ ਭਾਣਾ ਮੰਨਣ ਵਾਲੇ ਸਿੱਖ ਦੇ ਦਰਸ਼ਨ ਕਰਨੇ ਤੇ ਗੁਜਰਾਤ ਨਗਰ ਚਲਿਆ ਜਾ। ਸਿੱਖ ਤਾਂ ਕੋਲੇ ਵੀ ਬਹੁਤ ਸਨ, ਸਿੱਖ ਅੰਮ੍ਰਿਤਸਰ ਵਿੱਚ ਵੀ ਬਹੁਤ ਸਨ। ਸਾਧ ਸੰਗਤ ਜੀ ਭਾਣਾ ਜਿਹੜਾ ਮੰਨਣਾ ਨਾ, ਇਹ ਜਦੋਂ ਤੱਕ ਅਭੇਦਤਾ ਨਹੀਂ ਹੁੰਦੀ ਤੇ ਭਾਣਾ ਨਹੀਂ ਮੰਨਿਆ ਜਾ ਸਕਦਾ। ਵੈਸੇ ਵੀ ਸਤਿਗੁਰੂ ਕਿਰਪਾ ਕਰੇ ਤੇ ਆਪਣਾ ਭਾਣਾ ਆਪ ਮਨਾਏ। ਜਿੰਨਾ ਚਿਰ ਉਹ ਕਿਸੇ ਨੂੰ ਭਾਣਾ ਮੰਨਣ ਦੀ ਤਾਕਤ ਨਹੀਂ ਦਿੰਦਾ ਤੇ ਕੋਈ ਭਾਣਾ ਮੰਨ ਨਹੀਂ ਸਕਦਾ। ਗੱਜ ਕੇ ਆਖੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਖੈਰ ਰਹੋ ਵਿਚਾਰ। ਮਾਤਾ ਜੀ ਨੂੰ ਆਖਿਆ ਮਹਾਰਾਜ ਕਹਿੰਦੇ ਵੀ ਇਹ ਅਜ਼ਰ ਨੂੰ ਜਰਨ ਵਾਲਾ ਹੈ, ਇਹ ਉਹ ਕਰਤੱਵ ਕਰਨ ਵਾਲੀ ਸ਼ਕਤੀ ਹੈ ਜਿਹਨੂੰ ਅੱਜ ਤੱਕ ਕਿਸੇ ਨੇ ਕੀਤਾ ਨਹੀਂ। ਫਿਰ ਦੂਸਰਾ ਬਚਨ ਕੀਤਾ, ਨਾਨਕੀ ਤੇਰਾ ਇਹ ਜਿਹੜਾ ਪੁੱਤਰ ਹੈ ਜਿਹਨੂੰ ਤੂੰ ਭੋਲਾ ਆਖਦੀ ਹੈ, ਸਾਧੂ ਬਿਰਤੀ ਰੱਖਦਾ ਹੈ, ਬਹੁਤਾ ਸਮਾਂ ਚੁੱਪ ਰਹਿੰਦਾ ਹੈ, ਸ਼ਾਂਤ ਰਸ ਵਿੱਚ ਰਹਿੰਦਾ ਹੈ, ਇਹਦੇ ਘਰ ਮਹਾਬਲੀ ਪੁੱਤਰ ਨੇ ਪੈਦਾ ਹੋਣਾ। ਇਹਦੇ ਘਰ ਉਸ ਨੇ ਇਹਦਾ ਪੁੱਤਰ ਬਣ ਕੇ ਆਉਣਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਪੁੱਤਰ ਹੈ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਤੇ ਉਹਨੇ ਐਸੇ ਕਰਤੱਵ ਕਰਨੇ ਨੇ, ਐਸੇ ਯੁੱਧ ਲੜਨੇ ਨੇ ਕਿ ਜ਼ੁਲਮ ਦਾ ਨਾਸ ਕਰਨਾ ਹੈ। ਭਾਵ ਇਹ ਬਚਨ ਦਾ ਅਰਥ ਵੀ ਇਹ ਹੈ ਕਿ ਅਜ਼ਰ ਨੂੰ ਜਰਨ ਵਾਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਗੱਜ ਕੇ ਆਖੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਜਿਨ੍ਹਾਂ ਦੀ ਪੰਥ ਦੇ ਅੰਦਰ ਸ਼ਤਾਬਦੀ ਮਨਾਉਣ ਦਾ ਸਮਾਗਮ ਚੱਲ ਰਹੇ ਨੇ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਦੇ, ਕਈ ਥਾਂ ਬਚਨ ਆਉਣਗੇ ਵੱਖ-ਵੱਖ, ਉਹ ਤਾਂ ਚਲੋ ਇੱਕ ਬਚਨ ਚੇਤੇ ਆਇਆ ਸੀ। ਕਹਿੰਦੇ ਨੇ ਅਕਾਲ ਤਖਤ ਸਾਹਿਬ ਤੇ ਵੀ ਜਦੋਂ ਸਤਿਗੁਰੂ ਸੁਭਾਏ ਮਾਨ ਹੁੰਦੇ, ਮਾਤਾ ਜੀ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਮੱਥਾ ਟਿਕਾਉਂਦੇ। ਕਈ ਵਾਰੀ ਹੁੰਦਾ ਸੀ ਤੇ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨੂੰ ਆਪਣੇ ਸੀਨੇ ਨਾਲ ਲਾਇਆ ਕਰਦੇ। ਜਿਨ੍ਹਾਂ ਦੇ ਪਾਵਨ ਦਰਬਾਰ ਵਿੱਚ ਆਪ ਜੀ ਬੈਠੇ ਹੋ, ਧੰਨ ਗੁਰੂ ਹਰਗੋਬਿੰਦ ਸਾਹਿਬ। ਤੇ ਉਦੋਂ ਵੀ ਪੁੱਛਿਆ ਸੀ ਮਾਤਾ ਨਾਨਕੀ ਨੇ, ਤੇ ਸਤਿਗੁਰਾਂ ਜਵਾਬ ਦਿੱਤਾ ਸੀ, ਮੈਂ ਇਸ ਦੇ ਸੀਸ ਨੂੰ, ਇਸ ਦੇ ਮਸਤਕ ਨੂੰ ਇਸ ਲਈ ਪ੍ਰੇਮ ਕਰਦਾ, ਪਿਆਰ ਕਰਦਾ, ਸੀਨੇ ਨਾਲ ਲਾਉਣਾ। ਕਹਿੰਦੇ ਇਹ ਸੀਸ ਇਹਨੇ ਪਰ ਧਰਮ ਲਈ ਵਾਰਨਾ ਹੈ, ਕਿਸੇ ਦੇ ਦੂਸਰੇ ਦੇ ਧਰਮ ਨੂੰ। ਸੱਚ ਹੈ, ਜਿਸ ਧਰਮ ਨੂੰ, ਜਿਸ ਨਿਯਮ ਨੂੰ ਆਪ ਜੀ ਮੰਨਦੇ ਨਹੀਂ, ਤੇ ਸਾਧ ਸੰਗਤ ਜੀ ਉਸ ਧਰਮ ਲਈ ਆਪਣਾ ਸੀਸ ਦਿੱਤਾ। ਭਵਿੱਖਤ ਬਚਨ ਕਈ ਥਾਂ ਤੇ ਇਸ ਤਰ੍ਹਾਂ ਆਉਂਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ।